ਮੰਚ ਉੱਪਰ ਸੁਸ਼ੋਭਿਤ ਅਤੇ ਸਾਹਮਣੇ ਬੈਠੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਸਾਹਿਤਕਾਰ ਤੇ ਸਾਹਿਤ ਪ੍ਰੇਮੀ ਦੋਸਤੋ, ਪੰਜਾਬੀ ਸਾਹਿਤ ਸਭਾ ਬਰਨਾਲਾ, ਜਿਹੜੀ ਬਰਨਾਲੇ ਦੀ ਸਭ ਤੋਂ ਪੁਰਾਣੀ ਤੇ ਪੰਜਾਬ ਦੀਆਂ ਦੋ ਸਭ ਤੋਂ ਪੁਰਾਣੀਆਂ ਸਭਾਵਾਂ ਵਿੱਚੋਂ ਇੱਕ ਹੈ, ਉਹ ਅੱਜ ਇਹ ਮਾਣ ਹਾਸਲ ਕਰ ਰਹੀ ਹੈ ਕਿ ਤਰਤਾਲੀ ਸਾਲ ਬਾਅਦ ਉਹਦੀਆਂ ਦੋ ਸਾਂਝੀਆਂ ਕਾਵਿ ਪੁਸਤਕਾਂ ਰਿਲੀਜ਼ ਹੋ ਰਹੀਆਂ ਨੇ। ਕਾਵਿ ਪੁਸਤਕ ਇੱਕ ਲੇਖ ਸੰਗ੍ਰਹਿ। ਪੰਜਾਬੀ ਸਾਹਿਤ ਸਭਾ ਬਰਨਾਲਾ ਨੇ ਦੋ ਹਜ਼ਾਰ ਈਸਵੀ ਤੱਕ ਬਹੁਤ ਸਾਰੀਆਂ ਪੁਸਤਕਾਂ ਪ੍ਰਕਾਸ਼ਿਤ ਕੀਤੀਆਂ ਨੇ। ਉਸ ਤੋਂ ਬਾਅਦ ਲਿਖਾਰੀ ਸਭਾ ਨੇ ਬਹੁਤ ਸਾਰੀਆਂ ਪੁਸਤਕਾਂ ਪ੍ਰਕਾਸ਼ਿਤ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਸਾਹਿਤ ਸਭਾ ਸੀ ਜਿਹੜੀ ਉਹ ਵਿਚਾਰੀ ਪਾਛੜ ਪਾਛੜ ਗਈ, ਪਿੱਛੇ ਰਹਿ ਗਈ। ਪਰ ਹੁਣ ਅਸੀਂ ਸਾਰੇ ਕੋਈ ਵੀ ਸਾਹਿਤ ਸਭਾ, ਬਰਨਾਲੇ 'ਚ ਬਹੁਤ ਸਾਰੀਆਂ ਸਾਹਿਤ ਸਭਾਵਾਂ ਨੇ। ਕੱਲ੍ਹ ਮੈਂ ਪੜ੍ਹ ਰਿਹਾ ਸੀ, ਕਹਿੰਦੇ ਪਟਿਆਲੇ ਇੱਕ ਪੰਜਾਬੀ ਸਾਹਿਤ ਅਕੈਡਮੀ ਸ਼ੁਰੂ ਹੋ ਰਹੀ ਹੈ ਬਾਰਾਂ ਤਰੀਕ ਨੂੰ, ਪਤਾ ਨਹੀਂ ਗਿਆਰਾਂ ਤਰੀਕ ਨੂੰ, ਤੇ ਉੱਥੇ ਪਹਿਲਾਂ ਉੱਥੇ ਵੀ ਬਹੁਤ ਸਾਰੀਆਂ ਸਭਾਵਾਂ ਨੇ। ਸੋ ਅਸੀਂ ਸਾਰਿਆਂ ਨੂੰ ਉਹਨਾਂ ਸਾਰਿਆਂ ਨਾਲ ਸਹਿਯੋਗ ਲੈ ਕੇ ਤੇ ਸਹਿਯੋਗ ਦਿੰਦੇ ਹਾਂ। ਉਹਨਾਂ ਦੇ ਵਿੱਚ ਬਹੁਤ ਸਾਰੇ ਤਾਂ ਸਾਡੇ ਮੈਂਬਰ ਵੀ ਨੇ ਤੇ ਉਹਨਾਂ ਤੋਂ ਬਿਨਾਂ ਜਿਹੜੇ ਮੈਂਬਰ ਨਹੀਂ ਉਹਨਾਂ ਨੂੰ ਵੀ ਅਸੀਂ ਨਾਲ ਰੱਖਦੇ ਹਾਂ ਤੇ ਉਹਨਾਂ ਦੇ ਨਾਲ ਰਹਿੰਦੇ ਹਾਂ। ਸਾਨੂੰ ਬੜੀ ਖੁਸ਼ੀ ਹੈ ਕਿ ਸਭਾ ਦੇ ਕਾਰਜਕਾਰਨੀ ਦੇ ਇੱਛਾ ਅਨੁਸਾਰ ਜੋ ਪੰਜਾਬ ਪੱਧਰ ਦੇ ਸਾਹਿਤਕਾਰ ਸਾਨੂੰ ਆਪਣੀਆਂ ਕਿਤਾਬਾਂ ਰਿਲੀਜ਼ ਕਰਨ ਵਾਸਤੇ ਸੋਚੇ, ਉਹਨਾਂ ਦਾ ਸੁਪਨਾ ਸਾਡੇ ਸਾਹਮਣੇ ਸਾਕਾਰ ਹੋ ਰਿਹਾ ਹੈ। ਮੇਰੀ ਮੁਰਾਦ ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਰੇ ਹਾਜ਼ਰੀਨ ਉਹਨਾਂ ਜਹੀਨ ਸਾਹਿਤਕਾਰਾਂ ਤੋਂ ਹੈ ਜਿਨ੍ਹਾਂ ਦੇ ਵਿੱਚ ਸੁਰਜੀਤ ਪਾਤਰ ਜੀ ਮੁੱਖ ਨੇ, ਉਹਨਾਂ ਦੇ ਨਾਲ ਡਾਕਟਰ ਸਰਬਜੀਤ ਸਿੰਘ ਜੀ ਜਿਹੜੇ ਹੁਣੇ ਪਿੱਛੇ ਜਿਹੇ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਪ੍ਰਧਾਨ ਚੁਣੇ ਗਏ ਨੇ, ਉਹਨਾਂ ਦੇ ਨਾਲ ਪ੍ਰੋਫੈਸਰ ਰਵਿੰਦਰ ਭੱਠਲ ਜਿਹੜੇ ਸਾਡੇ ਆਪਣੇ ਵੀ ਨੇ ਪਰ ਲੁਧਿਆਣੇ ਵਾਲੇ ਕਹਿੰਦੇ ਸਾਡੇ ਵੀ ਨੇ, ਸੋ ਸਾਰਿਆਂ ਦੇ ਹੀ ਨੇ। ਡਾਕਟਰ ਗੁਰਇਕਬਾਲ ਸਿੰਘ ਉਹ ਵੀ ਆਪਣੇ ਸਾਰਿਆਂ ਦੇ ਹੀ ਨੇ। ਡਾਕਟਰ ਭਗਵੰਤ ਸਿੰਘ ਮੰਗਵਾਲ ਸੰਗਰੂਰ ਦੀ ਅਗਵਾਈ ਕਰ ਰਹੇ ਨੇ। ਡਾਕਟਰ ਮੇਘਾ ਸਿੰਘ ਇਹ ਮੈਂ ਸਮਝਦਾ ਸਰਬਜੀਤ ਸਿੰਘ ਉਹਨਾਂ ਨਾਲ ਚੰਡੀਗੜ੍ਹ ਮੋਹਾਲੀ ਏਰੀਏ ਦੀ ਅਗਵਾਈ ਕਰ ਰਹੇ ਨੇ ਆਪਣੇ ਕੋਲੇ। ਇਹ ਭਾਵੇਂ ਸਾਡੇ ਆਪਣੇ ਹੀ ਨੇ, ਇਹ ਵੀ ਸਾਡੇ ਆਪਣੇ ਨੇ। ਅਤੇ ਇਹਨਾਂ ਦੇ ਨਾਲ ਓਮ ਪ੍ਰਕਾਸ਼ ਜੀ ਦਾਸੋ, ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਬੂਟਾ ਸਿੰਘ ਜੀ ਚੌਹਾਨ, ਸਾਨੂੰ ਮਾਣ ਹੈ, ਸਾਡੀ ਸਾਹਿਤ ਸਭਾ ਦੇ ਪੁਰਾਣੇ ਮੈਂਬਰ ਨੇ, ਪਰ ਇਹ ਤਪੇ ਦੇ ਮੁੱਖ ਸਾਹਿਤਕਾਰ ਮੰਨੇ ਜਾ ਸਕਦੇ ਨੇ।
ਪਰ ਹੁਣ ਇਹਨਾਂ ਨੂੰ ਅਸੀਂ ਬਰਨਾਲੇ 'ਚ ਹੀ ਸ਼ਾਮਲ ਕੀਤਾ ਸਾਡੀ ਸਾਹਿਤ ਸਭਾ ਦੇ ਨੇ। ਇਹ ਭਾਰਤ ਦੀ ਸਾਹਿਤ ਅਕੈਡਮੀ ਹੈ ਜਿਹੜੀ ਪੁਰਸਕਾਰ ਕਮੇਟੀ ਪੰਜਾਬੀ ਦੀ, ਉਹਦੀ ਗਵਰਨਰ ਕੌਂਸਲ ਦੇ ਮੈਂਬਰ ਨੇ ਇਸ ਮੌਕੇ। ਸੋ ਇਹਨਾਂ ਤੇ ਵੀ ਸਾਨੂੰ ਮਾਣ ਹੈ। ਇਹਨਾਂ ਦੇ ਨਾਲ ਤਪੇ ਤੋਂ ਸੀਮਾ ਰਕੰਡਾ ਜੀ ਬੈਠੇ ਨੇ, ਸਰਜੀਤ ਸਿੰਘ ਦੇਹੜ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਸਾਡੇ ਸਭ ਤੋਂ ਪੁਰਾਣੇ ਮੈਂਬਰਾਂ ਚੋਂ ਨੇ। ਅਤੇ ਇਸੇ ਤਰ੍ਹਾਂ ਮਹਿੰਦਰ ਸਿੰਘ ਜੀ ਰਾਹੀ, ਮਹਿੰਦਰ ਸਿੰਘ ਜੀ ਰਾਹੀ ਸਾਡੇ ਵਿਚਕਾਰ ਸ਼ਾਮਲ ਨੇ, ਜਿਹੜੇ ਐਫ ਸੀ ਆਈ ਚੋਂ ਰਿਟਾਇਰ ਹੋਏ ਸੀ, ਪਰ ਰਿਟਾਇਰਮੈਂਟ ਤੋਂ ਬਾਅਦ ਇਹ ਸਾਹਿਤ ਸੇਵਾ ਤੇ ਰੁੱਖ ਲਗਾਉਣ ਦੀ ਸੇਵਾ ਨੂੰ ਸਮਰਪਿਤ ਨੇ। ਅੱਜ ਇਹ ਕੁਛ ਛੋਟੇ ਛੋਟੇ ਨਾ ਉਹ ਕੱਪੜੇ ਦੇ ਬਣਾ ਕੇ ਲਿਆਏ ਨੇ ਝੋਲੇ, ਕਹਿੰਦੇ ਵੀ ਅਸੀਂ ਪ੍ਰਚਾਰ ਕਰਨਾ ਵੀ ਪਲਾਸਟਿਕ ਛੱਡੋ, ਕੱਪੜੇ ਦੇ ਝੋਲੇ ਵਰਤੋ। ਸੋ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਇਹਨਾਂ ਦਾ ਜਿਹੜਾ ਹੈ ਯੋਗਦਾਨ ਹੈ। ਅਗਲੀ ਗੱਲ, ਅਸੀਂ ਤੁਹਾਡੇ ਵਿੱਚ ਸਾਡੇ ਮੇਰੇ ਪੁਰਾਣੇ ਮਿੱਤਰ ਸੁਰਿੰਦਰ ਕੁਮਾਰ ਸ਼ਰਮਾ, ਜਿਹੜੇ ਧੂਰੀ ਸਾਹਿਤ ਸਭਾ ਦੇ ਪ੍ਰਧਾਨ ਨੇ, ਮਲਕੀਤ ਸਿੰਘ ਗਿੱਲ, ਬਿਰਜ ਲਾਲ ਗੋਇਲ ਧਨੌਲਾ ਸਾਹਿਤ ਸਭਾ ਦੀ ਅਗਵਾਈ ਕਰਦੇ ਨੇ, ਸਾਡੇ ਵਿਚਕਾਰ ਉਹ ਹਾਜ਼ਰ ਨੇ। ਇਹਨਾਂ ਤੋਂ ਬਿਨਾਂ ਬਹੁਤ ਸਾਰੀਆਂ ਸ਼ਖਸੀਅਤਾਂ, ਅੰਜਨਾ ਮੈਨਨ ਦੀ ਅਗਵਾਈ 'ਚ ਇੱਕ ਸਾਡੀ ਬਰਨਾਲੇ ਦੀ ਸਾਹਿਤ ਸਭਾ ਜਿਹੜੀ ਉਹ ਵੀ ਸ਼ਾਮਲ ਹੈ, ਉਹ ਸਾਡੇ ਨਾਲ ਨੇ, ਅਸੀਂ ਵੀ ਉਹਨਾਂ ਦੇ ਨਾਲ ਆ। ਸੋ ਜਿੰਨੇ ਵੀ ਤੁਸੀਂ ਹਾਜ਼ਰ ਹੋ, ਮਾਲਵਾ ਸਾਹਿਤ ਸਭਾ ਹੁਣ ਗਾ ਕੇ ਗਏ ਨੇ, ਬੋਲ ਕੇ ਗਏ ਨੇ, ਇਹ ਸਾਡੇ ਨਾਲ ਨੇ, ਅਸੀਂ ਇਹਨਾਂ ਦੇ ਨਾਲ ਆ। ਸੋ ਤੁਸੀਂ ਸਾਰੇ ਬਿਨਾਂ ਨਾਂ ਲਿਆਂ ਜਿੰਨੇ ਵੀ ਹੋਰ ਹਾਜ਼ਰ ਹੋ, ਅੱਜ ਦੇ ਸਮਾਗਮ 'ਚ ਹਾਜ਼ਰ ਹੋਏ ਹੋ, ਆਪਣੇ ਸਮੇਂ 'ਚੋਂ, ਰੁਝੇਵਿਆਂ 'ਚੋਂ, ਗਰਮੀ 'ਚੋਂ ਇੱਥੇ ਪਹੁੰਚੇ ਹੋ, ਅਸੀਂ ਤੁਹਾਡੇ ਸਾਰਿਆਂ ਨੂੰ ਜੀਓ ਆਇਆਂ ਆਖਦੇ ਹਾਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਪੜ੍ਹ ਲਿਆ, ਸੁਣ ਲਿਆ, ਦੋ ਕਿਤਾਬਾਂ ਸਭਾ ਦੀਆਂ, ਇੱਕ ਇੱਕ ਕਿਤਾਬ ਜੋ ਹੈ ਇੱਕ ਬਿਲਕੁਲ ਨਵੇਂ ਲੇਖਕ ਸਾਡੇ ਆਪਣੇ ਹੀ ਕਰਮਜੀਤ ਸਿੰਘ ਭੱਠਲ ਬਰਨਾਲੇ ਦੇ ਹੀ ਨੇ, ਭੱਠਲਾਂ 'ਚੋਂ ਹੀ ਨੇ, ਭੱਠਲ ਸਾਹਿਬ ਬੈਠੇ ਨੇ, ਉਹ ਵੀ ਭੱਠਲ ਸਾਹਿਬ ਬੈਠੇ ਨੇ, ਭੱਠਲਾਂ ਦਾ ਖਾਸਾ ਜ਼ੋਰ ਹੈ। ਤੇ ਇਹਨਾਂ ਦੇ ਵਿੱਚੋਂ ਹੀ ਇੱਕ ਹੋਰ ਬੂਟਾ ਹੋਰ ਪੈਦਾ ਹੋਇਆ, ਉਹਦੀ ਕਿਤਾਬ ਵੀ ਆਪਾਂ ਇੱਕ ਗਜ਼ਲਾਂ ਦੀ ਕਿਤਾਬ ਰਿਲੀਜ਼ ਕਰਾਂਗੇ, ਬੜੀ ਖੁਸ਼ੀ ਹੋਈ ਆ ਸਾਨੂੰ। ਉਹਦੇ ਨਾਲ ਹੀ ਭੱਠਲ ਸਾਹਿਬ ਉਹਨਾਂ ਦੀ ਇੱਕ ਭੈਣ, ਰਾਣੀ ਭੈਣ ਕੁਲਵੰਤ ਕੌਰ ਢਿੱਲੋਂ, ਗੁੱਡ ਭੈਣ ਉਹਨੂੰ ਕਿਹਾ ਜਾਂਦਾ, ਉਹ ਇੰਗਲੈਂਡ ਦੇ ਵਿੱਚ ਕਈ ਸਾਲਾਂ ਤੋਂ ਰੇਡੀਓ ਤੇ, ਟੀਵੀ ਤੇ, ਲਿਖਣ 'ਚ, ਸਾਹਿਤ ਸਭਾਵਾਂ 'ਚ ਸਭ ਪੰਜਾਬੀ ਸੱਭਿਆਚਾਰ ਦਾ ਪ੍ਰਚਾਰ, ਪੰਜਾਬੀ ਭਾਸ਼ਾ ਦਾ ਪ੍ਰਚਾਰ ਕਰਦੇ ਆ ਰਹੇ ਨੇ। ਪਿਛਲੇ ਸਾਲ ਸਾਨੂੰ ਮੌਕਾ ਮਿਲਿਆ, ਉਹ ਬਰਨਾਲੇ ਆਏ, ਅਸੀਂ ਉਹਨਾਂ ਨੂੰ ਸੱਦਾ ਦਿੱਤਾ, ਉਹ ਸਾਡੀ ਸਾਹਿਤ ਸਭਾ ਦੇ ਪ੍ਰੋਗਰਾਮ 'ਚ ਗਿੱਧਾ ਵੀ ਪਾ ਕੇ ਗਏ, ਭੰਗੜਾ ਵੀ ਪਾ ਕੇ ਗਏ ਤੇ ਬਹੁਤ ਸਾਰੀਆਂ ਖੁਸ਼ੀਆਂ ਮਨਾ ਕੇ ਗਏ, ਸਾਹਿਤ ਸਭਾ ਨਾਲ ਉਹਦਾ ਰੂਬਰੂ ਪ੍ਰੋਗਰਾਮ ਰਚਾ ਕੇ ਗਏ। ਸਾਨੂੰ ਖੁਸ਼ੀ ਹੈ ਕਿ ਭੱਠਲ ਸਾਹਿਬ ਉਹਨਾਂ ਦੀ ਇੱਕ ਕਵਿਤਾ ਦੀ ਕਿਤਾਬ ਮਨ ਮੰਥਨ ਦੀ ਇਬਾਰਤ ਨਵੀਂ ਛਪੀ ਆ, ਉਹ ਲੈ ਕੇ ਆਏ ਨੇ, ਉਹ ਵੀ ਆਪਾਂ ਅੱਜ ਇੱਥੇ ਰਿਲੀਜ਼ ਕਰਾਂਗੇ। ਸੋ ਚਾਰ ਕਿਤਾਬਾਂ ਰਿਲੀਜ਼ ਕਰਾਂਗੇ ਆਪਾਂ। ਬਹੁਤ ਖੁਸ਼ੀ ਹੈ, ਚਾਰਾਂ ਕਿਤਾਬਾਂ ਦੇ ਜਿੰਨੇ ਲੇਖਕ ਨੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਰਿਲੀਜ਼ ਕਰਨ ਵਾਲਿਆਂ ਨੂੰ ਮੁਬਾਰਕਾਂ, ਕਰਾਉਣ ਵਾਲਿਆਂ ਨੂੰ ਵੀ ਮੁਬਾਰਕਾਂ, ਤੇ ਤੁਸੀਂ ਸਾਰਿਆਂ ਆਪਾਂ ਸਾਰਿਆਂ ਨੂੰ ਇਹ ਸਾਂਝੀਆਂ ਵਧਾਈਆਂ ਨੇ। ਮੇਘਰਾਜ ਮਿੱਤਰ ਜੀ ਵੀ ਆ ਬੈਠੇ ਨੇ, ਉਹ ਵੀ ਹਾਜ਼ਰੀ ਲਵਾ ਰਹੇ ਨੇ। ਸੋ ਸਾਰਿਆਂ ਦਾ ਟ੍ਰੇਡ ਯੂਨੀਅਨ ਵੱਲੋਂ ਵੀ ਸਾਡੇ ਵਿਚਕਾਰ ਮਨੋਹਰ ਲਾਲ ਹੁਣੀ ਹੋਰ ਹਾਜ਼ਰ ਨੇ, ਪੱਤਰਕਾਰ ਵੀ ਹਾਜ਼ਰ ਨੇ ਸਾਰੇ। ਸੋ ਤੁਹਾਡਾ ਸਾਰਿਆਂ ਦਾ ਬਿਨਾਂ ਨਾਂ ਲਏ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਜੀਓ ਆਇਆਂ। ਹਾਂ, ਜਵਾਲਾ ਸਿੰਘ ਮੌੜ ਬੜੇ ਪੁਰਾਣੇ ਸਾਡੇ ਉਹ ਨੇ, ਉਹ ਸਾਡੀ ਸਭਾ ਦੇ ਵੀ ਹੁਣ ਮੈਂਬਰ ਬਣ ਗਏ ਜੀ, ਉਹ ਤਾਂ ਕਰਕੇ ਮੈਂ ਨਾਂ ਨਹੀਂ ਲੈ ਸਕਿਆ। ਸੋ ਜਵਾਲਾ ਸਿੰਘ ਮੌੜ ਜੀ ਮਾਫ ਕਰਿਓ, ਇਹ ਕਿ ਇਹ ਕਿੰਤੂ ਵਾਲੇ ਥੋੜੇ ਜਾਣ ਕੇ ਸਾਡੇ ਤੇ ਕਿੰਤੂ ਕਰ ਰਹੇ ਨੇ, ਕੋਈ ਗੱਲ ਨਹੀਂ, ਮਾਫ ਕਰਨਾ। ਸੋ ਸਾਰਿਆਂ ਨੂੰ ਜੀਓ ਆਇਆਂ ਜੀ।